ਦੋਸਤੋ, ਕੀ ਤੁਸੀਂ ਜਾਣਦੇ ਹੋ ਜੋ ਸਵੇਰੇ ਚਾਹ ਤੋਂ ਲੈ ਕੇ ਸ਼ਾਮ ਦੇ ਦੁੱਧ ਤੱਕ ਆਪਾਂ ਜੋ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਖੰਡ ਵਰਤਦੇ ਹਾਂ, ਉਹ ਫੈਕਟਰੀਆਂ ਦੇ ਵਿੱਚ ਕਿਸ ਤਰ੍ਹਾਂ ਤਿਆਰ ਹੁੰਦੀ ਆ? ਆਜੋ ਜਾਣਦੇ ਹਾਂ। ਸਾਰਿਆਂ ਤੋਂ ਪਹਿਲਾਂ ਜਿਹੜਾ ਕਿਸਾਨਾਂ ਦੁਆਰਾ ਉਗਾਇਆ ਗਿਆ ਗੰਨੇ ਨੂੰ ਫੈਕਟਰੀਆਂ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਿਆਂਦਾ ਜਾਂਦਾ ਗਾ। ਫਿਰ ਉਸ ਗੰਨੇ ਨੂੰ ਇੱਕ ਮਸ਼ੀਨ ਦੁਆਰਾ ਬੈਲਟ ਉੱਤੇ ਸੁੱਟਿਆ ਜਾਂਦਾ ਗਾ। ਫਿਰ ਉਸ ਬੈਲਟ ਰਾਹੀਂ ਉਹ ਗੰਨਾ ਜਿਹੜਾ ਇੱਕ ਮਸ਼ੀਨ ਵਿੱਚ ਜਾਂਦਾ, ਉਸ ਗੰਨੇ ਨੂੰ ਉਹ ਫਾਈਬਰ ਦੀ ਤਰ੍ਹਾਂ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਕੱਟ ਦਿੰਦੀ ਹੈ। ਫਿਰ ਉਸ ਫਾਈਬਰ ਨੂੰ ਇੱਕ ਬਹੁਤ ਹੀ ਵੱਡੇ ਜਿਹੜੇ ਕੰਟੇਨਰ ਦੇ ਵਿੱਚ ਸਿੱਟਿਆ ਜਾਂਦਾ, ਉਹ ਉਸ ਨੂੰ ਦਬਾ ਕੇ ਪ੍ਰੈਸ਼ਰ ਨਾਲ ਉਸ ਦੇ ਵਿੱਚੋਂ ਜਿਹੜਾ ਜੂਸ ਕੱਢ ਲਿੱਤਾ ਜਾਂਦਾ ਤਕਰੀਬਨ ਨੜਿਨਵੇਂ ਪਰਸੈਂਟ। ਫਿਰ ਉਹਨਾਂ ਨੂੰ ਇੱਕ ਬਹੁਤ ਹੀ ਕੰਟੇਨਰ ਦੇ ਵਿੱਚ ਗਰਮ ਕੀਤਾ ਜਾਂਦਾ ਗਾ। ਫਿਰ ਗਰਮ ਕਰਕੇ ਉਸ ਦੇ ਵਿੱਚ ਸਲਫਰ ਅਤੇ ਚੂਨਾ ਮਿਲਾਇਆ ਜਾਂਦਾ ਗਾ, ਜਿਸ ਨਾਲ ਉਸ ਦੇ ਵਿੱਚੋਂ ਜਿਹੜਾ ਗਾ ਮਟੀਰੀਅਲ ਨੂੰ ਅਲੱਗ ਕੀਤਾ ਜਾ ਸਕੇ, ਕਚਰੇ ਨੂੰ। ਫਿਰ ਉਸ ਦੇ ਵਿੱਚ ਪਹਿਲਾਂ ਤੋਂ ਤਿਆਰ ਕੁਛ ਚੀਨੀ ਦੇ ਕ੍ਰਿਸਟਲ ਮਿਲਾਏ ਜਾਂਦੇ ਹਨ, ਜੋ ਨਵੇਂ ਕ੍ਰਿਸਟਲ ਹੈ ਚੀਨੀ ਖੰਡ ਦੇ ਜਿਹੜੇ ਉਹ ਆਸਾਨੀ ਨਾਲ ਤਿਆਰ ਹੋ ਸਕਣ। ਫਿਰ ਉਸ ਦੀ ਛਾਣਿਆ ਜਾਂਦਾ ਗਾ, ਛਾਣਬੀਣ ਕਰਕੇ ਫਿਰ ਉਸ ਨੂੰ ਗੱਟਿਆਂ ਦੇ ਵਿੱਚ ਭਰ ਕੇ ਜਿਹੜਾ ਗਾ ਮਾਰਕੀਟ ਦੇ ਵਿੱਚ ਭੇਜ ਦਿੱਤਾ ਜਾਂਦਾ। ਇਸ ਤਰ੍ਹਾਂ ਖੰਡ ਹੈ ਜਿਹੜੀ ਤਿਆਰ ਹੁੰਦੀ ਹੈ ਜੀ।